ਵੱਡੇ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹੁਸ਼ਿਆਰਪੁਰ ਦੇ ਸ਼ਹਿਰ ਉੜਮੜ ਟਾਂਡਾ ਦੇ ਨੈਸ਼ਨਲ ਹਾਈਵੇ ਤੇ ਪਿੰਡ ਟਡਿਆਲਾ ਨੇੜੇ ਵਾਪਰੇ ਸੜਕੀ ਹਾਦਸੇ ਦੌਰਾਨ ਗੈਸ ਲੈ ਕੇ ਜਾ ਰਿਹਾ ਟੈਂਕਰ ਸੜਕ ਦੇ ਕਿਨਾਰੇ ਪਲਟ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਇਸ ਵਕਤ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ। ਗਨੀਮਤ ਰਹੀ ਹੈ ਕਿ ਘਰੇਲੂ ਗੈਸ ਦੇ ਨਾਲ ਭਰੇ ਟੈਂਕਰ ਦੇ ਵਿੱਚੋਂ ਗੈਸ ਦਾ ਰਿਸਾਵ ਨਹੀਂ ਹੋਇਆ। ਇਸ ਹਾਦਸੇ ਦੇ ਵਿੱਚ ਟੈਂਕਰ ਚਾਲਕ ਮੁਹੰਮਦ ਮਹਿਫੂਜ਼ ਅਤੇ ਉਸ ਦਾ ਭਰਾ ਮੁਹੰਮਦ ਤੌਫੀਕ ਜ਼ਖਮੀ ਹੋਏ ਨੇ। ਇਸ ਟੈਂਕਰ ਨੂੰ ਸਿੱਧਾ ਕਰਦੇ ਸਮੇਂ ਵੱਖ-ਵੱਖ ਜ਼ਿਲ੍ਹਿਆਂ ਤੋਂ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟੈਂਕਰ ਦੇ ਦੁਆਲੇ ਲਗਾਈਆਂ ਗਈਆਂ। ਮੌਕੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ। ਪਿੰਡ ਟਡਿਆਲਾ ਨੇੜੇ ਬੇਕਾਬੂ ਹੋ ਕੇ ਗੈਸ ਦੇ ਨਾਲ ਭਰਿਆ ਜਿਹੜਾ ਟੈਂਕਰ ਪਲਟ ਜਾਂਦਾ ਹੈ। ਹਾਲਾਂਕਿ ਗੈਸ ਦਾ ਰਿਸਾਵ ਨਹੀਂ ਹੋਇਆ, ਵੱਡਾ ਹਾਦਸਾ ਹੋਣ ਤੋਂ ਇਸ ਵਕਤ ਜਿਹੜਾ ਬਚਾਅ ਹੋ ਗਿਆ। ਹੁਸ਼ਿਆਰਪੁਰ ਦੇ ਸ਼ਹਿਰ ਉੜਮੁੜ ਟਾਂਡਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ। ਨੈਸ਼ਨਲ ਹਾਈਵੇ ਤੇ ਪਿੰਡ ਟਡਿਆਲਾ ਦੇ ਨੇੜੇ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਦੌਰਾਨ ਗੈਸ ਲੈ ਕੇ ਜਾ ਰਿਹਾ ਟੈਂਕਰ ਸੜਕ ਤੇ ਹੀ ਪਲਟ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ। ਇਸ ਵਕਤ ਵੱਡੇ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹੁਸ਼ਿਆਰਪੁਰ ਦੇ ਸ਼ਹਿਰ ਉੜਮੜ ਟਾਂਡਾ ਦੇ ਨੈਸ਼ਨਲ ਹਾਈਵੇ ਤੇ ਪਿੰਡ ਟਡਿਆਲਾ ਨੇੜੇ ਵਾਪਰੇ ਸੜਕੀ ਹਾਦਸੇ ਦੌਰਾਨ ਗੈਸ ਲੈ ਕੇ ਜਾ ਰਿਹਾ ਟੈਂਕਰ ਸੜਕ ਦੇ ਕਿਨਾਰੇ ਪਲਟ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਇਸ ਵਕਤ ਮੌਕੇ ਤੇ ਹਾਲਾਤ ਕੀ ਬਣੇ ਹੋਏ ਨੇ। ਗਨੀਮਤ ਰਹੀ ਹੈ ਕਿ ਘਰੇਲੂ ਗੈਸ ਦੇ ਨਾਲ ਭਰੇ ਟੈਂਕਰ ਦੇ ਵਿੱਚੋਂ ਗੈਸ ਦਾ ਰਿਸਾਵ ਨਹੀਂ ਹੋਇਆ। ਇਸ ਹਾਦਸੇ ਦੇ ਵਿੱਚ ਟੈਂਕਰ ਚਾਲਕ ਮੁਹੰਮਦ ਮਹਿਫੂਜ਼ ਅਤੇ ਉਸ ਦਾ ਭਰਾ ਮੁਹੰਮਦ ਤੌਫੀਕ ਜ਼ਖਮੀ ਹੋਏ ਨੇ। ਇਸ ਟੈਂਕਰ ਨੂੰ ਸਿੱਧਾ ਕਰਦੇ ਸਮੇਂ ਵੱਖ-ਵੱਖ ਜ਼ਿਲ੍ਹਿਆਂ ਤੋਂ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਟੈਂਕਰ ਦੇ ਦੁਆਲੇ ਲਗਾਈਆਂ ਗਈਆਂ। ਮੌਕੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ। ਪਿੰਡ ਟਡਿਆਲਾ ਨੇੜੇ ਬੇਕਾਬੂ ਹੋ ਕੇ ਗੈਸ ਦੇ ਨਾਲ ਭਰਿਆ ਜਿਹੜਾ ਟੈਂਕਰ ਪਲਟ ਜਾਂਦਾ ਹੈ। ਹਾਲਾਂਕਿ ਗੈਸ ਦਾ ਰਿਸਾਵ ਨਹੀਂ ਹੋਇਆ, ਵੱਡਾ ਹਾਦਸਾ ਹੋਣ ਤੋਂ ਇਸ ਵਕਤ ਜਿਹੜਾ ਬਚਾਅ ਹੋ ਗਿਆ। ਹੁਸ਼ਿਆਰਪੁਰ ਦੇ ਸ਼ਹਿਰ ਉੜਮੁੜ ਟਾਂਡਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ। ਨੈਸ਼ਨਲ ਹਾਈਵੇ ਤੇ ਪਿੰਡ ਟਡਿਆਲਾ ਦੇ ਨੇੜੇ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਦੌਰਾਨ ਗੈਸ ਲੈ ਕੇ ਜਾ ਰਿਹਾ ਟੈਂਕਰ ਸੜਕ ਤੇ ਹੀ ਪਲਟ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਦਾ ਕਰਕੇ ਟਾਂਡਾ ਰੋਡ ਤੇ ਜਲੰਧਰ ਰੋਡ ਤੇ ਇੱਕ ਟੈਂਕਰ ਪਲਟਿਆ ਪਿਆ ਗੈਸ ਵਾਲਾ। ਉਹਦੇ ਕਰਕੇ ਗੱਡੀਆਂ ਮੰਗਾਈਆਂ, ਇੱਕ ਹੁਸ਼ਿਆਰਪੁਰ ਤੋਂ ਆਈ ਆ, ਦੋ ਦਸੂਹੇ ਤੋਂ ਆਈਆਂ, ਇੱਕ ਜਲੰਧਰ ਤੋਂ ਮੰਗਾਈ ਆ। ਇਸ ਵੇਲੇ ਆਪਣੀ ਪੂਰੀ ਪੋਜੀਸ਼ਨ 'ਚ ਆ, ਕੋਈ ਗੱਲਬਾਤ ਹੁੰਦੀ ਆ, ਅਸੀਂ ਖੜ੍ਹੇ ਆ।
ਇਹ ਸਰ ਕਹਿ ਰਿਹਾ ਟੱਕਰ ਮਾਰੀ ਹੈ, ਵੈਸੇ ਲੱਗਦਾ ਨਹੀਂ ਟੱਕਰ ਮਾਰੀ ਹੈ, ਤੇ ਇਹਦਾ ਸੰਤੁਲਨ ਵਿਗੜਨ ਨਾਲ ਹੀ ਇਹ ਇੱਧਰਲੀ ਸਾਈਡ ਤੇ ਆ ਗਿਆ ਜੀ।
ਜੀ, ਇਹਦਾ ਕੋਈ ਨੁਕਸਾਨ ਵਗੈਰਾ?
ਨਹੀਂ ਜੀ, ਕੋਈ ਨੁਕਸਾਨ ਨਹੀਂ ਹੋਇਆ।
ਟੈਂਕਰ ਗੈਸ ਨਾਲ ਭਰਿਆ ਜਾਂ ਖਾਲੀ ਹੈ ਜੀ?
ਭਰਿਆ ਜੀ।
ਭਰਿਆ।
ਇਹ ਬਠਿੰਡੇ ਤੋਂ ਆ ਰਿਹਾ ਹੈਗਾ, ਇਹਨੇ ਜਾਣਾ ਹੈਗਾ ਜੰਮੂ ਕਸ਼ਮੀਰ, ਅ, ਪਠਾਨਕੋਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਇਹਨੂੰ ਅ, ਜਿਹੜਾ ਥੱਲਿਓਂ ਟੁੱਟਾ ਹੋਇਆ ਵਾ ਮੇਨ ਟਰੱਕ ਆ, ਥੱਲਿਓਂ ਟਾਇਰ ਵਗੈਰਾ ਤੇ ਐਕਸਲ, ਉਹ ਫਿਰ ਕਰੈਨਾ ਵਗੈਰਾ ਮੰਗਾ ਕੇ ਤੇ ਫਾਇਰ ਬ੍ਰਿਗੇਡ ਲਾ ਕੇ ਇਹਨੂੰ ਸੇਫਲੀ ਜਿਹੜਾ ਸਿੱਧਾ ਕਰਾਇਆ ਤੇ ਬਸ ਹੁਣ ਹੋ ਗਿਆ ਸਿੱਧਾ। ਇਸ ਤੋਂ ਬਾਅਦ ਇਹ ਰਿਪੇਅਰ ਤੋਂ ਬਾਅਦ ਚੱਲ ਜਾਏਗਾ ਜੀ। ਤੇ ਇਹਨਾਂ ਨਾਲ ਕੀਤੀ ਆ ਸੇਫਟੀ ਅਫਸਰ ਨਾਲ ਗੱਲ, ਅ, ਜੇ ਇਹਦੀ ਗੈਸ ਇਹ ਦੂਸਰੇ ਕੈਂਟਰ ਦੇ ਵਿੱਚ ਪਾ ਕੇ ਸ਼ਿਫਟ ਹੋ ਜਾਵੇ।